ਮੈਂ ਹੇਮਕੁੰਟ ਸਾਹਿਬ ਯਾਤਰਾ ਦੀ ਸ਼ੁਰੂਆਤ ਕੀਤੀ ਸੀ ਰਿਸ਼ੀਕੇਸ਼ ਸਟੇਸ਼ਨ ਤੋਂ। ਬਾਕੀ ਕਿਉਂਕਿ ਮੇਰਾ ਸਫ਼ਰ ਰਾਤ ਦਾ ਸੀ, ਤਾਂ ਕਰਕੇ ਮੇਰੇ ਤੋਂ ਵੀਡੀਓ ਬਣੀ ਨਹੀਂ। ਅਤੇ ਇਹ ਗੁਰਦੁਆਰਾ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦਾ ਹੈ। ਬਹੁਤ ਸੋਹਣਾ ਗੁਰਦੁਆਰਾ, ਬਹੁਤ ਸਜਾਇਆ ਹੋਇਆ ਸੀ ਬਹੁਤ ਸੋਹਣੇ ਤਰੀਕੇ ਨਾਲ। ਅੰਦਰੋਂ ਗੁਰਦੁਆਰਾ ਹੈ ਜੋ ਇਸ ਤਰ੍ਹਾਂ ਦਾ ਹੈ, ਸਾਰੀ ਆਕ੍ਰਿਤੀ, ਪੂਰਾ ਡਿਜ਼ਾਈਨ ਹੈ ਉਹ ਹੇਮਕੁੰਟ ਸਾਹਿਬ ਗੁਰਦੁਆਰੇ ਦਾ ਹੀ ਦਿੱਤਾ ਹੋਇਆ ਹੈ। ਉਸ ਤੋਂ ਬਾਅਦ ਅਸੀਂ ਇੱਥੋਂ ਬੱਸ ਫੜ ਕੇ ਅੱਗੇ ਗੋਬਿੰਦ ਘਾਟ ਨੂੰ ਜਾ ਰਹੇ ਸੀ ਅਤੇ ਉਦੋਂ ਦਾ ਰਸਤਾ ਅਤੇ ਉਦੋਂ ਦਾ ਵਿਊ ਬਹੁਤ ਸੋਹਣਾ ਹੈ। ਬਹੁਤ ਪਹਾੜ ਹੈ, ਹਰਿਆਲੀ ਪੂਰੀ ਹੈ, ਇੱਕ ਤਰਫ ਖਾਈ ਹੈ, ਨਾਲ ਨਦੀ ਵਗ ਰਹੀ ਹੈ। ਅਤੇ ਜਿੱਦਾਂ ਕਾਰਨ ਤੁਸੀਂ ਦੇਖ ਸਕਦੇ ਹੋ, ਯਾਤਰਾ ਦੇ ਦੌਰਾਨ ਸਾਨੂੰ ਪਹਾੜ ਵਿਖਣ ਲੱਗ ਗਏ ਸੀਗੇ ਕਾਫੀ ਅੱਗੇ ਆ ਕੇ। ਅਤੇ ਇਹ ਜਿਹੜੀ ਜਗ੍ਹਾ ਇਹ ਆਪ ਅਸੀਂ ਜੋਸ਼ੀ ਮਠ ਪਹੁੰਚ ਜਾਂਦੇ ਹਾਂ। ਉਹ ਤੋਂ ਬਾਅਦ ਤੁਹਾਨੂੰ ਇੱਥੇ ਮਕਾਨ ਵਗੈਰਾ ਵਿਖਣ ਲੱਗ ਜਾਣਗੇ, ਜਿਹੜੇ ਕਿ ਪਹਾੜਾਂ ਦੇ ਉੱਤੇ ਬਹੁਤ ਸੋਹਣੇ ਤਰੀਕੇ ਨਾਲ ਦਿਖਾਈ ਦਿੰਦੇ ਨੇ, ਬਹੁਤ ਸੋਹਣੇ ਲੱਗਦੇ ਨੇ ਪਹਾੜ। ਇੱਥੋਂ ਆਪਾਂ ਨੂੰ ਬਾਈਕ ਵਗੈਰਾ ਵੀ ਮਿਲ ਜਾਂਦੀ ਹੈ ਰੈਂਟ 'ਤੇ ਜੋਸ਼ੀ ਮਠ ਤੋਂ। ਦੇ ਸਕਦੇ। ਨਾਲ ਨਾਲ ਬਰਸਾਤ ਵੀ ਹੋਣ ਲੱਗ ਗਈ ਸੀ। ਬਰਸਾਤ ਕਾਫੀ ਤੇਜ਼ ਹੋ ਰਹੀ ਸੀ, ਜਿਸ ਕਾਰਨ ਸਾਡੇ ਗੱਡੀ ਦੇ ਚਾਲਕ ਨੇ ਬਾਅਦ 'ਚੋਂ ਬੈਗ ਵਗੈਰਾ ਸਾਡੇ ਜਿਹੜੇ ਉੱਪਰ ਰੱਖੇ ਹੋਏ ਸੀ, ਉਹਦੇ ਉੱਤੇ ਤਰਪਾਲ ਪਾਈ ਸੀ ਕਿ ਸਾਡੇ ਬੈਗ ਗਿੱਲੇ ਨਾ ਹੋ ਜਾਣ। ਮੌਸਮ ਬਹੁਤ ਠੰਡਾ ਸੀ, ਕਿਉਂਕਿ ਅਸੀਂ ਦੋ ਤਾਰੀਖ ਤੋਂ ਬਾਅਦ ਸਾਡਾ ਜਿਹੜਾ ਟੂਰ ਸੀਗਾ ਹੇਮਕੁੰਟ ਸਾਹਿਬ ਦਾ, ਉਦੋਂ ਦੀ ਯਾਤਰਾ ਜਿਹੜੀ ਸੀਗੀ ਉਦੋਂ ਦੀ ਸੀਗੀ, ਕਿਉਂਕਿ ਉਦੋਂ ਮੌਸਮ ਵੀ ਠੀਕ ਸੀਗਾ। ਹੁਣ ਤਾਂ ਉੱਥੇ ਬਹੁਤ ਗਰਮੀ ਹੋ ਗਈ ਹੈ। ਇਹ ਅਸੀਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਪਹੁੰਚ ਗਏ ਸੀ, ਉਦੋਂ ਦਾ ਵਿਊ ਹੈਗਾ ਇਹ। ਨੀਚੇ ਹੈਲੀਪੈਡ ਬਣੇ ਹੋਏ ਨੇ ਸਾਹਮਣੇ, ਜਿੱਥੇ ਜਹਾਜ਼ ਵਗੈਰਾ ਉਤਰਦੇ ਨੇ। ਅਤੇ ਬੱਦਲ ਐਵੇਂ ਲੱਗਦਾ ਨਾ ਜਿਵੇਂ ਹੱਥਾਂ ਦੇ ਕੋਲੇ ਆ ਕੇ ਹੁਣ ਜਮਾਂ ਆਪਣੇ ਕੋਲੇ, ਕਿਉਂਕਿ ਆਪਾਂ ਕਾਫੀ ਉਚਾਈ 'ਤੇ ਪਹੁੰਚ ਗਏ ਸੀਗੇ। ਅਤੇ ਇਹ ਲਾਸਟ ਦਰਸ਼ਨ ਹੇਮਕੁੰਟ ਸਾਹਿਬ ਗੁਰਦੁਆਰੇ ਦੇ, ਅਤੇ ਉੱਪਰ ਵਿਊ ਇੱਦਾਂ ਦਾ ਹੈ, ਝੀਲ ਜਿਹੜਾ ਸੀਗਾ ਅਤੇ ਸਾਰਾ ਮਤਲਬ ਵਿਊ ਹੈਗਾ ਬਹੁਤ ਸੋਹਣਾ ਹੈ। ਅਤੇ ਸਾਨੂੰ ਉਦੋਂ ਉੱਪਰ ਪਹਾੜ ਨਹੀਂ ਵਿਖੇ, ਸਪਤ ਸ੍ਰੀ ਜਿਹੜੇ ਸੱਤ ਪਰਬਤ ਨੇ ਉਹ ਸਾਨੂੰ ਨਹੀਂ ਦਿਖੇ, ਸਿਰਫ ਸਾਨੂੰ ਦੋ ਜਾਂ ਤਿੰਨ ਪਰਬਤ ਹੀ ਵਿਖੇ ਸੀ, ਕਿਉਂਕਿ ਠੰਡ ਬਹੁਤ ਸੀ, ਜਿਹਦੇ ਕਾਰਨ ਸਾਰੇ ਪਰਬਤ ਢਕੇ ਹੋਏ ਸੀ। ਅਤੇ ਆਹ ਨਿਸ਼ਾਨ ਸਾਹਿਬ ਹੈ ਗੁਰਦੁਆਰੇ ਦਾ, ਹੇਮਕੁੰਟ ਸਾਹਿਬ ਦਾ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਬਰਫ਼ ਹੈ ਅਤੇ ਉੱਪਰ ਕਿੰਨੀ ਠੰਡ ਹੈ। ਤਾਂ ਯਾਤਰਾ ਦੇ ਦੌਰਾਨ ਗੋਬਿੰਦ ਧਾਮ ਤੋਂ ਅਤੇ ਘਾਟ ਤੋਂ ਡੰਡੇ ਮਿਲਦੇ ਨੇ, ਜਿਹੜੇ ਤੁਸੀਂ ਜ਼ਰੂਰ ਲੈ ਕੇ ਜਾਇਓ। ਇਹਨਾਂ ਦੇ ਬਿਨਾਂ ਯਾਤਰਾ ਕਰਨੀ ਔਖੀ ਹੈ ਅਤੇ ਜੋ ਇਹਦੇ ਕਾਰਨ ਸੌਖੀ ਹੋ ਜਾਂਦੀ ਹੈ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸਾਧ ਪਿਆਰੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਦਰਸ਼ਨ ਕਰਨ ਲਈ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ।
ਐਂਡ ਦੇ ਵਿੱਚ ਅਸੀਂ ਜਦੋਂ ਇੱਥੋਂ ਰਵਾਨਗੀ ਕਰਨ ਲੱਗੇ ਸੀ, ਉਦੋਂ ਬਰਫ਼ ਡਿੱਗਣ ਲੱਗ ਗਈ ਸੀਗੀ। ਅਤੇ ਜਿਹੜਾ ਰਾਸਤਾ ਹੈ ਉਹ ਇਸ ਤਰ੍ਹਾਂ ਦਾ ਹੈ, ਜਿਨ੍ਹਾਂ ਨੇ ਜਿਹੜੇ ਕਦੀ ਨਹੀਂ ਆਏ ਉਹ ਦੇਖ ਸਕਦੇ ਆ। ਉੱਧਰ ਪੌੜੀਆਂ ਦਾ ਰਸਤਾ ਹੈ ਅਤੇ ਇੱਧਰ ਜਿਹੜਾ ਰਸਤਾ ਹੈ ਉਹ ਚੜ੍ਹਾਈ ਵਾਲਾ ਅਤੇ ਸਮਤਲ ਰਸਤਾ ਹੈ, ਜਿਹੜਾ ਵੀ ਉਹ ਲੰਮਾ ਹੋ ਜਾਂਦਾ ਹੈ ਕਾਫੀ। ਅਤੇ ਐਂਡ 'ਚ ਅਸੀਂ ਗੋਬਿੰਦ ਧਾਮ ਪਹੁੰਚ ਗਏ ਸੀ ਵਾਪਸ ਨੀਚੇ ਆਉਣ ਤੋਂ ਬਾਅਦ। ਅਤੇ ਲਾਸਟ ਸਾਡਾ ਜਿਹੜਾ ਸਟੇ ਸੀ ਉਹ ਇੱਥੇ ਦਾ ਸੀ ਅਤੇ ਅਸੀਂ ਇੱਕ ਦਿਨ ਵੇਟ ਕਰਕੇ, ਰੈਸਟ ਕਰਕੇ ਅਸੀਂ ਇੱਥੋਂ ਵਾਪਸ ਸਾਡੀ ਰਵਾਨਗੀ ਰਾਜਸਥਾਨ ਨੂੰ ਕੀਤੀ ਸੀ। ਅਤੇ ਸਾਡੇ ਇਵੇਂ ਸਾਡੇ ਵਲੋਗ ਨਾਲ ਬਣੇ ਰਹੋ। ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।